ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਸਤਾਦ ਤੇ ਚੇਲਾ ਹੋਣਗੇ ਆਹਮੋ ਸਾਹਮਣੇ। ਕੱਲ੍ਹ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਦਿਨ ਸੀ। ਜਨਮ ਦਿਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕੱਲ੍ਹ ਵੱਡਾ ਐਲਾਨ ਕੀਤਾ ਗਿਆ ਕਿ ਮੈਂ ਹਲਕਾ ਗਿੱਦੜਬਾਹਾ ਤੋਂ 2027 ਦੀ ਵਿਧਾਨ ਸਭਾ ਦੀ ਚੋਣ ਲੜਾਂਗਾ। ਹਾਲਾਂਕਿ ਪੰਜਾਬ ਦੇ ਲੋਕਾਂ ਵੱਲੋਂ ਅਤੇ ਸਿਆਸੀ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੰਬੀ ਜਿਹੜਾ ਖੁਦ ਦਾ ਹਲਕਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਉੱਥੋਂ ਚੋਣ ਕਿਉਂ ਨਹੀਂ ਲੜੇਗਾ? ਕੀ ਹਲਕਾ ਲੰਬੀ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਸੰਦ ਨਹੀਂ ਕਰਦੇ? ਕਿਉਂਕਿ ਜਿੱਥੋਂ ਦੇ ਜੰਮਪਲ ਨੇ ਸੁਖਬੀਰ ਸਿੰਘ ਬਾਦਲ, ਉਸ ਹਲਕੇ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਨੂੰ ਚੋਣ ਲੜਨੀ ਚਾਹੀਦੀ ਸੀ। ਜੇ ਗੱਲ ਕਰੀਏ ਹਲਕਾ ਗਿੱਦੜਬਾਹਾ ਦੀ, ਹਲਕਾ ਗਿੱਦੜਬਾਹਾ ਸਾਰੀਆਂ ਹੀ ਸਿਆਸੀ ਪਾਰਟੀਆਂ ਦਾ ਗੜ੍ਹ ਰਿਹਾ ਹੈ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਉਹ ਮਨਪ੍ਰੀਤ ਬਾਦਲ ਹੋਣ, ਚਾਹੇ ਉਹ ਬਾਦਲ ਪਰਿਵਾਰ ਹੋਵੇ ਤੇ ਚਾਹੇ ਹੋਣ ਆਮ ਆਦਮੀ ਪਾਰਟੀ ਤੋਂ ਮੌਜੂਦਾ Dimpy Dhillon. ਅਸੀਂ ਗੱਲ ਕਰ ਰਹੇ ਹਾਂ Dimpy Dhillon ਅਤੇ ਸੁਖਬੀਰ ਸਿੰਘ ਬਾਦਲ ਦੀ। ਕੱਲ੍ਹ ਜਿਵੇਂ ਹੀ ਉਸਨੇ ਐਲਾਨ ਕੀਤਾ ਕਿ ਮੈਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਗਿੱਦੜਬਾਹਾ ਤੋਂ ਲੜਾਂਗਾ, ਇੱਧਰ Dimpy Dhillon ਅਤੇ ਰਾਜਾ ਵੜਿੰਗ ਨੇ ਜਿਹੜਾ ਚੈਲੰਜ ਕੱਲ੍ਹ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਕੀਤਾ ਗਿਆ, ਉਸ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ। ਉਸਤਾਦ ਤੇ ਚੇਲਾ ਹੋਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਹਮਣੇ ਸਾਹਮਣੇ। ਉਸਤਾਦ ਕੌਣ ਹੈ, ਚੇਲਾ ਕੌਣ ਹੈ? ਅਸੀਂ ਗੱਲ ਕਰ ਰਹੇ ਹਾਂ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਨੂੰ ਆਪਣਾ ਵੱਡਾ ਭਰਾ, ਵੱਡਾ ਉਸਤਾਦ ਮੰਨਦੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ Dimpy Dhillon. ਹਾਲਾਂਕਿ ਦੋ ਵਾਰ ਵਿਧਾਨ ਸਭਾ ਦੀਆਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ Dimpy Dhillon ਵੱਲੋਂ ਹੀ ਲੜੀਆਂ ਗਈਆਂ, ਲੇਕਿਨ ਦੋਨੋਂ ਚੋਣਾਂ ਬੁਰੀ ਤਰ੍ਹਾਂ ਹਾਰੇ। ਲੇਕਿਨ ਜਿਵੇਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ। ਹਲਕਾ ਗਿੱਦੜਬਾਹਾ ਦੇ ਵਿੱਚ ਜਦੋਂ ਜਿਮਨੀ ਚੋਣ ਹੋ ਰਹੀ ਸੀ ਤੇ ਜਿਮਨੀ ਚੋਣ ਦੇ ਵਿੱਚ 37,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਹਰਾਇਆ ਗਿਆ ਅੰਮ੍ਰਿਤਾ ਵੜਿੰਗ ਨੂੰ ਤੇ ਮਨਪ੍ਰੀਤ ਬਾਦਲ ਦੀ ਜ਼ਮਾਨਤ ਜ਼ਬਤ ਹੋਈ। ਭਾਰਤੀ ਜਨਤਾ ਪਾਰਟੀ ਵਾਲਿਆਂ ਦਾ ਵੀ ਹਾਸ਼ੀਆ ਬਿਲਕੁਲ ਡਾਊਨ ਚਲਾ ਗਿਆ। ਕਾਂਗਰਸ ਪਾਰਟੀ ਨੇ ਚੁਣੌਤੀ ਜ਼ਰੂਰ ਦਿੱਤੀ, ਲੇਕਿਨ ਹੁਣ ਇੱਕ ਦਿੱਗਜ ਦੇ ਆਉਣ ਨਾਲ ਉਸਤਾਦ ਤੇ ਚੇਲਾ ਆਹਮੋ ਸਾਹਮਣੇ ਹੋਣਗੇ।
ਜਿਹੜਾ ਚੈਲੰਜ ਕੀਤਾ ਗਿਆ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਕਿ 2027 ਦੀ ਵਿਧਾਨ ਸਭਾ ਦੀ ਚੋਣ ਮੈਂ ਹਲਕਾ ਗਿੱਦੜਬਾਹਾ ਤੋਂ ਲੜਾਂਗਾ, ਉਸ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਹੈ। ਉਸ ਦੇ ਚੇਲੇ ਅਤੇ Dimpy Dhillon ਅਕਸਰ ਹੀ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਵੱਡਾ ਭਰਾ ਕਹਿੰਦੇ ਸੀ, ਉਹਨਾਂ ਨੇ ਇੱਕ ਚੈਲੰਜ ਕਬੂਲ ਕਰ ਲਿਆ ਹੈ। ਕੀ ਕਿਹਾ ਹੈ, ਪਹਿਲਾਂ ਗੱਲ ਸੁਣਦੇ ਹਾਂ ਆਪਾਂ Dimpy Dhillon ਦੀ। Dimpy Dhillon ਨੇ ਲਿਖਿਆ ਹੈ ਕਿ Sukhbir Badal ਦੇ ਗਿੱਦੜਬਾਹਾ ਤੋਂ ਚੋਣ ਲੜਨ ਦਾ ਐਲਾਨ ਮੇਰੇ ਲਈ ਇੱਕ ਫਖਰ ਦੀ ਗੱਲ ਹੈ। ਮੇਰੇ ਸਿਆਸੀ ਗੁਰੂ ਆਪਣੇ ਚੇਲੇ ਦੇ ਮੁਕਾਬਲੇ ਇਲੈਕਸ਼ਨ ਲੜੇਗਾ। ਉਹਨਾਂ ਕਿਹਾ ਕਿ ਆਪਣੇ ਚੇਲੇ ਦੇ ਮੁਕਾਬਲੇ ਇਲੈਕਸ਼ਨ ਲੜੇਗਾ। Dimpy Dhillon ਨੇ ਕਿਹਾ ਕਿ ਗਿੱਦੜਬਾਹਾ ਹਲਕੇ ਦੇ ਲੋਕ ਵਿਕਾਸ ਦੇ ਨਾਮ ਨੂੰ ਵੋਟ ਦੇਣਗੇ ਅਤੇ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਦੇ ਅਗਲੇ 1 ਸਾਲ ਵਿੱਚ ਉਹ ਹਲਕੇ ਦਾ ਨਕਸ਼ਾ ਹੀ ਬਦਲ ਦੇਣਗੇ। Dimpy Dhillon ਨੇ ਕਿਹਾ ਕਿ Sukhbir Badal ਦਾ ਉਕਤ ਐਲਾਨ ਕਰਨਾ ਮਜਬੂਰੀ ਸੀ, ਕਿਉਂਕਿ ਅਕਾਲੀ ਦਲ ਦੇ ਬਲਾਕ ਸੰਮਤੀ ਦੇ ਪ੍ਰੀਸ਼ਦ ਦੇ ਜੋ ਉਮੀਦਵਾਰ ਖੜੇ ਕੀਤੇ ਹਨ, ਉਹਨਾਂ ਨੂੰ ਇਹ ਲੋਲੀਪੌਪ ਦਿੱਤਾ ਗਿਆ ਹੈ। ਉਹਨਾਂ ਕਿਹਾ ਇਹ Sukhbir Badal ਦੀ ਮਜਬੂਰੀ ਸੀ, ਇੱਕ ਸਾਲ ਰਹਿ ਗਿਆ ਹੈ। Dimpy Dhillon ਨੇ ਕਿਹਾ ਮੈਂ ਆਪਣੇ ਹਲਕੇ ਦਾ ਨਕਸ਼ਾ ਬਦਲ ਦਿਆਂਗਾ ਤੇ ਲੋਕ ਵਿਕਾਸ ਨੂੰ, ਲੋਕ ਡਿਵੈਲਪਮੈਂਟ ਨੂੰ ਵੋਟ ਪਾਉਣਗੇ ਤੇ ਮਜਬੂਰੀ ਹੈ ਇਹ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਇਹ ਲੋਲੀਪੌਪ ਦਿੱਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ। ਅੱਗੇ ਹੈ, Dimpy Dhillon ਨੇ ਦਾਅਵਾ ਕੀਤਾ ਕਿ ਗਿੱਦੜਬਾਹਾ ਹਲਕੇ ਦੇ ਲੋਕ ਉਹਨਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨੇ। ਉਹਨਾਂ ਕਿਹਾ ਕਿ ਮੈਂ ਇਨ ਬਿਨ ਮੁਕਾਬਲੇ ਦੇ ਵਿੱਚ ਆਵਾਂਗਾ, ਕਾਂਟੇ ਦੀ ਟੱਕਰ ਦਿਆਂਗਾ ਆਪਣੇ ਸਿਆਸੀ ਗੁਰੂ ਉਸਤਾਦ ਸੁਖਬੀਰ ਸਿੰਘ ਬਾਦਲ ਨੂੰ, ਯਾਨੀ ਕਿ ਘਮਾਸਾਨ ਦਾ ਯੁੱਧ ਹੋਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਹੋ ਸਕਦਾ ਹੈ ਕਿ ਮਨਪ੍ਰੀਤ ਬਾਦਲ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਆਉਣ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਧੰਨਵਾਦ।